ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ? ਕੇਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ, ਉਹਨਾਂ ਨਾਲ ਪਲੈਨਿੰਗ ਕੀਤੀ ਗਈ ਕਿ ਮੈਨੂੰ 25-30 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ। ਦਿੱਲੀ ਦੇ ਬਿਲਡਰ ਬੁਲਾਏ, ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ, ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ। ਡੀਸੀ ਦਫ਼ਤਰ ਦੇ ਸਾਹਮਣੇ ਬਠਿੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਜੋਸ਼ ਦੇਖ ਕੇ, ਤੁਹਾਡਾ ਇਕੱਠ ਦੇਖ ਕੇ ਮੇਰਾ ਸਿਰ ਝੁਕਦਾ ਹੈ। ਵੱਡੇ ਬਾਦਲ ਸਾਹਿਬ ਨੂੰ, ਮੈਨੂੰ ਵੀ ਤੇ ਸਾਰੀ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਅਕਾਲੀ ਵਰਕਰਾਂ ਤੇ ਮਾਣ ਹੈ। ਆ ਆਪਣਾ ਘਰ ਹੈ। ਜੋ ਹਾਲਾਤ ਬਣੇ ਹੈ, ਮੈਂ ਉਹਨਾਂ ਬਾਰੇ ਪਹਿਲੇ ਜ਼ਿਕਰ ਕਰਨਾ ਚਾਹੂੰਗਾ। ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ? ਕੇਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ, ਉਹਨਾਂ ਨਾਲ ਪਲੈਨਿੰਗ ਕੀਤੀ ਗਈ ਕਿ ਮੈਨੂੰ 25-30 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ। ਦਿੱਲੀ ਦੇ ਬਿਲਡਰ ਬੁਲਾਏ, ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ, ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆ ਕੇ ਦੱਸਿਓ। ਬਿਲਡਰਾਂ ਨਾਲ ਆਪਣੇ ਡੀਸੀ ਤੇ ਅਫਸਰ ਗਏ, ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦੌਰਾ ਕੀਤਾ। ਜਿਵੇਂ ਤੁਹਾਡੇ ਬਠਿੰਡੇ ਉਹ ਬਿਲਡਰਾਂ ਨੇ ਕੋਈ 850 ਕਿੱਲਾ ਉਹਨਾਂ ਨੇ ਨਿਗਾਹ ਮਾਰੀ ਕਿ ਆਹ ਜ਼ਮੀਨ ਸਾਨੂੰ ਲਿਆ ਦਿਓ। ਮਾਨਸਾ 'ਚ ਮੈਨੂੰ ਲੱਗਦਾ 212 ਕਿੱਲੇ ਹੈ। ਲੁਧਿਆਣੇ 'ਚ ਕਿਉਂਕਿ ਜ਼ਿਆਦਾ ਮੋਟਾ ਪੈਸਾ ਬਣਦਾ ਸੀ, 24,000 ਕਿੱਲਾ ਲੁਧਿਆਣੇ 'ਚ ਲੈਣ ਲੱਗੇ ਐ ਤੇ ਬਾਕੀ 5000 ਕਿੱਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ 'ਚ। ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ। ਤੇ ਫਿਰ ਉਹਨੇ ਕੀ ਸੋਚਿਆ, ਕਿਵੇਂ ਦੇਵਾਂਗੇ? ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋਢੇ ਗੱਫੇ ਦੇ।